ਹਾਂਜੀ ਬਾਈ ਜੀ, ਅੱਜ ਖੜ੍ਹੇ ਹਾਂ ਅਸੀਂ ਮਾਣਕ ਟੈਂਟ ਹਾਊਸ ਸੁਨਾਮ, ਰਵਿਦਾਸਪੁਰਾ ਟਿੱਬੀ ਸੁਨਾਮ ਦੇ ਵਿੱਚ। ਅੱਜ ਤੁਹਾਨੂੰ ਦਿਖਾਉਂਦੇ ਆ ਵੀ ਟੈਂਟ ਵਾਲਿਆਂ ਦੇ ਕੋਲੇ ਕੀ ਕੀ ਸਮਾਨ ਹੁੰਦਾ, ਕਿੰਨਾ ਸਮਾਨ ਹੁੰਦਾ ਹੈਗਾ। ਸੋ ਆਪਾਂ ਕਰਦੇ ਹਾਂ ਪਹਿਲਾਂ ਤਾਂ ਮਾਲਕ ਦੇ ਨਾਲ ਗੱਲ, ਜਿਹੜਾ ਇੱਥੋਂ ਦਾ ਓਨਰ ਹੈਗਾ, ਮਾਲਕ ਹੈਗਾ। ਆ ਪਹਿਲਾਂ ਮੋਬਾਈਲ ਨੰਬਰ ਵਗੈਰਾ ਸਾਰਾ ਕੁਝ ਲਿਖਿਆ ਹੋਇਆ ਹੈਗਾ। ਇਹਨਾਂ ਨੂੰ ਪੁੱਛਦੇ ਆ ਵੀ ਕੀ ਕੀ ਪ੍ਰਬੰਧ ਹੈ, ਕੀ ਕੀ ਇਹਨਾਂ ਕੋਲੇ ਸਮਾਨ ਹੈ। ਬਾਈ ਜੀ, ਕੀ ਹਾਲ ਹੈ?
ਠੀਕ ਠਾਕ ਜੀ, ਵਧੀਆ।
ਵਧੀਆ ਐਨ, ਸਿਹਤਾਂ ਠੀਕ ਹੈ?
ਹਾਂਜੀ ਹਾਂਜੀ ਹਾਂਜੀ, ਵਧੀਆ।
ਅੱਛਾ, ਇਹ ਤੁਸੀਂ ਆਪਣੀ ਦੁਕਾਨ ਕਰੀ ਹੋਈ?
ਆਪਣੀ ਹੈ ਜੀ, ਆਪਣੀ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਬਾਈ ਜੀ ਇਹ ਕੰਮ ਕਰਦਿਆਂ ਨੂੰ ਤੁਹਾਨੂੰ,
ਇਹ ਮੈਨੂੰ ਹੋ ਗਏ ਜੀ ਘੱਟੋ ਘੱਟ 20 ਸਾਲ ਹੋ ਗਏ ਮੈਨੂੰ ਤਾਂ ਇਹ ਕੰਮ ਕਰਦੇ।
ਇਹ ਕੰਮ 'ਚ ਵੜਿਆਂ ਨੂੰ?
ਹਾਂਜੀ ਹਾਂ, ਪਹਿਲਾਂ ਚੀਮੇ ਹੁੰਦੇ ਸੀ, ਹੁਣ ਇੱਥੇ ਆਪਦੀ ਪਾਲੀ।
ਠੀਕ ਹੈ। ਹਾਂ, ਓਕੇ ਓਕੇ ਓਕੇ, ਠੀਕ ਹੈ।
ਪਹਿਲਾਂ ਉੱਥੇ ਚੱਲ ਊਂ ਚੱਲੀ ਜਾਂਦਾ ਸੀ, ਰਲ ਮਿਲ ਕੇ ਚੱਲੀ ਜਾਂਦਾ ਸੀਗਾ।
ਅੱਛਾ, ਆਪਾਂ ਗੱਲ ਕਰੀਏ, ਸਮਾਨ ਤੁਹਾਡੇ ਕੋਲੇ ਪੁਰਾਣਾ ਨਵਾਂ ਸਾਰੇ ਭੰਤ ਹੈ ਕਿ ਨਵਾਂ ਟੋਟਲ ਪਾ ਲਿਆ ਤੁਸੀਂ ਨੇ?
ਨਵਾਂ ਜੀ ਨਵਾਂ, ਹੁਣ ਪੁਰਾਣਾ ਕੌਣ ਪੁੱਛਦਾ?
ਨਵਾਂ ਪਾ ਲਿਆ ਸਾਰਾ।
ਨਵਾਂ ਜੀ, ਸਾਰਾ ਨਵਾਂ।
ਅੱਛਾ, ਇੱਕ ਵਾਰੀ ਸਮਾਨ ਦਿਖਾਓ ਸਾਨੂੰ ਵੀ ਕੀ ਕੁਛ ਪਾਇਆ ਹੋਇਆ।
ਸਮਾਨ ਦਿਖਾ।
ਪਹਿਲਾਂ ਤਾਂ ਇੱਥੋਂ ਸ਼ੁਰੂ ਕਰੋ ਆਪਾਂ। ਆਹ ਦੇਖ, ਦੱਸੋ ਇਹ ਕੀ ਚੀਜ਼ ਹੈ ਇਹ? ਜਿਵੇਂ ਇਹ ਕੱਪੀਆਂ ਨੇਗੀਆਂ, ਪਲੇਟਾਂ ਨੇ, ਇਹ ਸਾਰਾ ਨਵਾਂ ਸਮਾਨ ਹੈ ਇਹ?
ਇਹ ਪਲੇਟ ਜੀ, ਹਾਂਜੀ ਹਾਂਜੀ ਹਾਂਜੀ, ਬੋਨ ਚਾਈਨਾ ਦਾ ਸਾਰਾ, ਬੋਨ ਚਾਈਨਾ ਦਾ ਇਹ ਚੱਲ ਰਿਹਾ।
ਅੱਜ ਕੱਲ੍ਹ ਇਹ ਚੱਲ ਰਿਹਾ। ਕੀ ਨਾਮ ਹੈ ਇਹਦਾ?
ਇਹ ਬੋਨ ਚਾਈਨਾ ਪਲੇਟ ਵੱਜਦੀ ਹੈ, ਬੋਨ ਚਾਈਨਾ ਕੱਪ ਵੱਜਦਾ ਇਹ।
ਓਕੇ ਓਕੇ, ਬੋਨ ਚਾਈਨਾ ਵੱਜਦਾ ਇਹ।
ਗਲਾਸ ਜਿਵੇਂ ਅੱਡੋ ਅੱਡ ਹਾਂ, ਪਹਿਲਾਂ ਪਲਾਸਟਿਕ ਦੀ ਚੱਲਦੀ ਹੁੰਦੀ ਸੀ, ਉਹ ਤਾਂ ਹੁਣ ਚੱਲਦੀ ਨਹੀਂ, ਉਹਦਾ ਗਿਆ ਕੰਮ ਮਾੜੀ ਮੋਟੀ ਉਹ ਵੀ।
ਠੀਕ ਹੈ। ਹਾਂ, ਠੀਕ ਹੈ। ਅੱਛਾ, ਹੁਣ ਤੁਹਾਡੇ ਜਿਹੜੇ ਪਰਦੇ ਆ, ਸਾਨੂੰ ਉਹ ਦਿਖਾਓ ਵੀ ਪਰਦਾ ਕਿਹੜਾ ਹੈਗਾ ਤੁਹਾਡੇ ਕੋਲੇ ਜਿਹੜਾ ਇਸ ਟਾਈਮ ਚੱਲ ਰਿਹਾ ਹੈਗਾ।
ਪਰ ਜੇ ਹੁਣ ਕੁਛ ਤਾਂ ਗਿਆ ਹੋਇਆ ਸਮਾਨ, ਕੁਛ ਪਿਆ ਹੈ, ਜਿਵੇਂ ਹੁਣ ਇਹ ਨਵਾਂ ਪਾਇਆ ਇੱਥੇ, ਇਹ ਨਵਾਂ ਪਾਇਆ ਤੇ ਸਾਰਾ ਸਾਰਾ ਨਵਾਂ, ਹੁਣ ਚੱਲਦਾ ਹੀ ਨਵਾਂ, ਪੁਰਾਣਾ ਚੱਲਦਾ ਹੀ ਨਹੀਂ ਹੈਗਾ ਹੁਣ।
ਇਹ ਨਵਾਂ ਪਰਦਾ ਤੁਹਾਡਾ ਇਹ? ਠੀਕ ਹੈ। ਬਾਕੀ ਸਮਾਨ ਤੁਹਾਡੇ ਕੋਲੇ ਕਾਫੀ ਹੈਗਾ, ਹਨਾ? ਹਾਂ, ਕਾਫੀ। ਹਾਂ, ਅੱਜ ਕੱਲ੍ਹ ਪੁਰਾਣਾ ਖੈਰ ਚੱਲਦਾ ਨਹੀਂ ਹੈਗਾ।
ਹੁਣ ਸੋਫਾ, ਹੁਣ ਅੱਜ ਸੋਫਾ ਇੱਕ ਇੱਥੇ, ਦੋ ਸੋਫੇ ਵੀ ਹੈਗੇ, ਪੰਜ ਸੱਤ ਸੋਫੇ ਪਏ ਨੇ, ਘਰੇ ਪਏ ਨੇ, ਕੁਛ ਉੱਥੇ ਪਏ ਨੇ ਗੋਦਾਮ 'ਚ।
ਹਾਂ, ਠੀਕ ਹੈ। ਆ ਮੇਜ਼ ਜੇ ਵੀ ਬਹੁਤ ਵੱਡਾ ਢੇਰ ਲਾ ਰੱਖਿਆ ਹੈਗਾ ਦੋਸਤਾਂ।
ਇਹਦਾ ਜੀ ਹਲੇ ਇੱਧਰਲੀ ਗਾਹਾਂ ਵਾਲੀ ਦੁਕਾਨ ਦੇਖੋ ਤੁਸੀਂ।
ਅੱਛਾ ਜੀ, ਉਧਰ ਵੀ ਅੱਗੇ ਵੀ ਹੈ।
ਹਾਂ ਹਾਂ ਹਾਂ।
ਠੀਕ ਹੈ ਜੀ। ਤੇ ਇੱਧਰ ਦੇਖੋ ਜੀ ਮਿੱਤਰ ਪਿਆਰਿਓ, ਪਰਦੇ ਆਹ ਪਏ ਨੇਗੇ, ਪਰਦਿਆਂ ਦੇ ਢੇਰ ਲਾਏ ਇਹਨਾਂ ਦੇ।
ਇੱਕ
ਹਜੇ ਤਾਂ ਸਮਾਨ ਦੀ ਖਿੰਡਣ ਖੰਡਿਆਉਣ ਬਹੁਤ ਜ਼ਿਆਦਾ ਹੋਈ ਪਈ ਹੈਗੀ ਸੀਜ਼ਨ।
ਸੀਜ਼ਨ ਚੱਲ ਰਿਹਾ, ਸੀਜ਼ਨ ਦਾ ਨਾ ਉੱਪਰ ਦੀ ਜ਼ੋਰ ਹੈ।
ਅੱਛਾ ਅੱਛਾ,
ਬਾਕੀ ਹੁਣ ਪਹਿਲਾਂ ਟੈਂਟ ਚੱਲਦੇ ਹੁੰਦੇ ਸੀ ਸਿੰਪਲ, ਹੁਣ ਚੱਲ ਪਏ ਝੂੰਬਰ ਵਾਲੇ।
ਹਾਂ, ਅੱਛਾ। ਆਜੋ ਫਿਰ ਹੁਣ ਆਪਾਂ ਉਧਰਲਾ ਵੀ ਦਿਖਾ ਦਈਏ, ਬਾਅਦ ਚ ਗੱਲਾਂ ਬਾਤਾਂ ਕਰਾਂਗੇ, ਹਨਾ?
ਹੁਣ
ਜਿਹੜਾ ਤੁਸੀਂ ਕਹਿੰਦੇ ਹੋ ਵੀ ਆ ਨਾਲ ਹੋਰ ਵੀ ਸਮਾਨ ਆਪਣਾ ਰੱਖਿਆ ਹੋਇਆ। ਆਹ ਕੀ ਚੀਜ਼ ਹੈਗੀ?
ਇਹ ਕਾਫੀ ਸਟੈਂਡ ਆ ਗਏ ਜੀ।
ਅੱਛਾ, ਕਾਫੀ ਸਟੈਂਡ ਨੇ ਇਹ।
ਹਾਂ, ਕਾਫੀ ਸਟੈਂਡ ਜਿਵੇਂ ਜਾਂਦੇ ਨੇ ਆਪਣੇ ਪੈਲਸਾਂ 'ਚ ਹੁੰਦੇ ਨੇ, ਹੁਣ ਇੱਧਰ ਵੀ ਚੱਲ ਪਿਆ ਕੰਮ।
ਓਕੇ ਓਕੇ, ਠੀਕ ਹੈ ਠੀਕ ਹੈ। ਆਹ ਤੁਹਾਡੇ ਮੈਟ ਆ ਗਏ।
ਇਹ ਮੈਟ, ਹਾਂਜੀ,
ਠੀਕ ਹੈ, ਇਹ ਵੀ ਨਵਾਂ ਮੈਟ ਲੱਗਦਾ ਹੈ ਨਾ।
ਇਹ ਮੈਟ, ਇਹ ਨਵੇਂ ਗਲੀਚੇ ਆ ਗਏ।
ਆਹ ਗਲੀਚਾ ਨਵਾਂ ਪਾਇਆ ਹੋਇਆ ਬਾਈ?
ਜਿਵੇਂ ਹੁਣ ਨਵਾਂ ਜੀ ਨਵਾਂ, ਹਲੇ ਤੁਸੀਂ ਐ ਲਓ ਵੀ 10 ਦਿਨ ਹੀ ਹੋਏ ਨੇ।
ਇਹ ਤਾਂ ਜਮਾਂ ਹੀ ਅੱਗ ਵਰਗਾ ਪਿਆ ਹੈਗਾ, ਨਵਾਂ ਗਲੀਚਾ ਹੈ।
ਹਾਂ, ਇਹ ਗੱਦੇ ਵਾਲੀ ਕੁਰਸੀ ਹੋ ਗਈ, ਇਹ ਪਲਾਸਟਿਕ ਦੀ ਹੋ ਗਈ।
ਤੇ ਆਹ ਕੁਰਸੀਆਂ ਆ ਗਈਆਂ। ਹਾਂ, ਅੱਛਾ, ਗੱਦੇ ਵਾਲਿਆਂ ਦਾ ਵੀ ਖਾਸਾ ਵੱਡਾ ਢੇਰ ਲੱਗਿਆ ਪਿਆ ਹੈਗਾ ਇੱਧਰ ਹੈ।
ਆਹ ਉੱਪਰ ਗਾਹਾਂ ਗਲੀਚੇ ਹੋ ਗਈ, ਉੱਪਰ ਮੈਟ ਗਲੀਚਾ।
ਅੱਛਾ, ਉੱਪਰ ਵੀ ਹਜੇ ਇੱਧਰ ਪਏ ਨੇਗੇ।
ਮਹਾ ਜਿੰਨੇ ਮਰਜ਼ੀ ਬੰਦੇ ਦਾ ਪ੍ਰੋਗਰਾਮ ਹੋਵੇ ਜੀ, ਜਿੰਨੇ ਮਰਜ਼ੀ ਬੰਦਿਆਂ ਦਾ ਹੋਵੇ,
ਠੀਕ ਹੈ। ਤੇ ਆਹ ਗੋਲ ਮੇਜ਼ ਹੈ, ਆਹ ਗੋਲ ਮੇਜ਼ ਵੀ ਆ ਗਏ।
ਸਾਰਾ ਭੁਗਤਾ ਲਾਂਗੇ। ਹਾਂ, ਇਹ ਤਾਂ ਹਾਲੇ ਤੁਸੀਂ ਆ ਲਓ ਵੀ ਗੋਲ ਮੇਜ਼ ਨੇ, ਸਮਾਨ ਗਿਆ ਹੋਇਆ ਹਲੇ ਗਣਾਉਣਾ ਹੈ ਘਰੇ, ਗਣਾਉਣਾ ਹੈ, ਉੱਥੇ ਪਿਆ ਸਾਰਾ ਸਮਾਨ ਉੱਧਰ ਪਿਆ।
ਅੱਛਾ, ਹਜੇ ਸਮਾਨ ਗਿਆ ਹੋਇਆ ਹੈ। ਠੀਕ ਹੈ।
ਕਿਉਂ ਦੁਕਾਨਾਂ ਫਿਰ ਇੱਥੇ ਥੋੜਾ ਜਿਹਾ ਛੋਟੀਆਂ ਨੇ।
ਓਕੇ ਓਕੇ। ਚਲੋ ਹੁਣ ਇਦਾਂ ਦੱਸੋ ਵੀਰ ਵੀ ਜਿਵੇਂ ਹੁਣ ਤੁਹਾਡੇ ਲਵੇ ਗਾਹਕ ਆਉਂਦੇ ਨੇਗੇ, ਕਿੱਥੋਂ ਕਿੱਥੋਂ ਤੱਕ ਤੁਸੀਂ ਲਾ ਸਕਦੇ ਹੋਗੇ ਇਹ, ਕਿੰਨੇ ਕੁ ਏਰੀਏ 'ਚ, 20 ਕਿਲੋਮੀਟਰ, 50 ਕਿਲੋਮੀਟਰ,
ਇਹ ਜਿੱਥੋਂ ਮਰਜ਼ੀ ਦਾ ਜੀ।
ਕਿਤੋਂ ਦਾ ਆ ਜੇ?
ਇਹ ਤਾਂ ਤੁਸੀਂ ਐ ਲਓ, ਐਤਕੀ ਪ੍ਰੋਗਰਾਮ ਲਾਏ ਨੇ ਇੱਧਰ ਲੌਂਗੋਵਾਲ ਕੀ, ਤੇ ਤੁਸੀਂ ਐ ਲਓ ਵੀ ਇਹਦਾ ਤਾਂ ਕੋਈ ਜਿੱਥੋਂ ਮਰਜ਼ੀ ਦਾ ਆ ਜੇ, ਟੈਂਟ ਦੀਆਂ ਕੁਛ ਵੀ ਆ ਜੇ, ਸਾਰਾ ਕੁਛ ਵੀ ਆ ਜੇ,
ਵੀ ਕਿਤੋਂ ਦਾ ਵੀ ਆ ਜੇ। ਅਸੀਂ ਮੰਨ ਲਓ ਭਗਵੰਤ ਮਾਨ ਦੀ ਰੈਲੀ ਹੈ, ਰੈਲੀਆਂ ਵੀ ਲਾਉਣੇ ਹੋਗੇ। ਅਸੀਂ ਤੁਹਾਡੇ ਕੋਲ ਜਿਹੜਾ ਸਮਾਨ ਹੈ, ਤੁਸੀਂ ਇਹ ਕਿੰਨੇ ਕੁ ਬੰਦਿਆਂ ਦਾ ਮੰਨ ਲਓ ਵੀ ਕਰ ਸਕਦੇ ਹੋ ਹੈਂਡਲ?
ਇਹ ਜਿੰਨੇ ਮਰਜ਼ੀ ਦਾ ਜੀ ਹੋਵੇ, 2000 ਦਾ, 1000 ਦਾ, 5000 ਦਾ, 10,000, ਜਿੰਨੇ ਦਾ ਵੀ ਹੋਵੇ, ਉਹਨਾਂ ਹੈਂਡਲ ਕਰਨਾ ਪੈਂਦਾ ਸਾਨੂੰ, ਉਹਨਾਂ ਕਰਾਂਗੇ।
1000 ਬੰਦੇ ਦਾ, 2000 ਦਾ, ਜਿੰਨੇ ਦਾ ਮਰਜ਼ੀ ਆ ਜੇ। ਅੱਛਾ, ਓਕੇ। ਦੂਜੇ ਨੰਬਰ ਤੇ ਜਿਵੇਂ ਹੁਣ ਅਗਲਾ ਕਹਿੰਦਾ ਬਾਈ ਜੀ ਸਾਨੂੰ ਜਨਰੇਟਰ ਵੀ ਚਾਹੀਦਾ ਹੈ, ਬੈਟਰ ਵੀ ਚਾਹੀਦੇ ਨੇ, ਸਾਨੂੰ ਤੰਦੂਰ ਵੀ ਚਾਹੀਦੇ ਨੇ, ਉਹ ਸਾਰਾ ਰੇਂਜ ਤੁਹਾਡੇ ਕੋਲੇ ਹੈ?
ਸਾਰਾ ਕੁਛ ਸਾਰਾ ਲਿਖਿਆ ਹੈ। ਆਹ ਦੇਖੋ, ਇਹ ਲਿਖਿਆ ਹੋਇਆ ਇੱਧਰ, ਇੱਧਰ ਪਿੱਛੇ ਵੀ ਲਿਖਿਆ ਹੋਇਆ ਤੇ ਆਹ ਲਿਖਿਆ ਰੱਖਿਆ ਇੱਧਰ, ਆਹ ਦੇਖੋ ਸਾਰਾ ਕੁਛ,
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਓਕੇ, ਸਾਰਾ ਪ੍ਰਬੰਧ ਹੈ ਤੁਹਾਡੇ ਕੋਲੇ, A to Z ਪ੍ਰਬੰਧ ਹੈ ਹਰੇਕ ਚੀਜ਼ ਦਾ। ਠੀਕ ਹੈ। ਅੱਛਾ ਅੱਛਾ, ਤਾਂ ਦੇਖਿਆ ਹੀ ਨਹੀਂ ਸੀਗਾ।
ਡੀਜੇ, ਪੱਖੇ, ਹਲਵਾਈ, ਤੰਦੂਰ, ਸਭ ਕੁਛ, ਸਾਰਾ ਕੁਛ।
A to Z ਹੈ, ਸਾਰੇ ਕਾਸੇ ਦਾ ਪ੍ਰਬੰਧ ਕਰਿਆ ਹੋਇਆ।
ਗਾਹਕ ਦਾ ਕੀ ਪਤਾ ਕਿਹੜੀ ਚੀਜ਼ ਮੰਗ ਲਈ ਜੀ, ਸਾਰੀ ਹਾਜ਼ਰ ਕਰਨੀ ਪੈਂਦੀ ਹੈ।
ਹਾਂ, ਅੱਜ ਕੱਲ੍ਹ ਨਾ ਲੋਕ ਪੈਸਾ ਨਹੀਂ ਦੇਖਦੇ, ਅੱਜ ਕੱਲ੍ਹ ਲੋਕ ਇਹ ਦੇਖਦੇ ਨੇ ਵੀ ਸਾਨੂੰ ਸਮਾਨ, ਹਾਂ, ਵੀ ਇੱਕ ਥਾਂ ਹੀ ਹੋ ਜੇ ਸਾਰਾ।
ਵਾਹ, ਸਾਰਾ ਕੁਛ ਇੱਕ ਥਾਂ ਵੀ ਹੋ ਜੇ। ਜੇ ਹੁਣ ਜੇ ਅਸੀਂ ਕਹਿੰਦੇ ਵੀ ਤੁਸੀਂ ਹਲਵਾਈ ਹੋਰ ਪਾਸੇ ਕਰ ਲਓ ਜੀ, ਸਾਡੇ ਲਈ ਹੈ ਨਹੀਂ, ਫਿਰ ਅਗਲਾ ਕਹਿੰਦਾ ਤੁਸੀਂ ਦੁਕਾਨਦਾਰ ਕਾਹਦੇ ਹੋ।
ਹਾਂ ਹਾਂ,
ਹਲਵਾਈ, ਸਾਰਾ ਕੁਛ, ਜਨਰੇਟਰ, ਤੰਦੂਰ, ਸਾਰਾ ਕੁਛ ਕਰਨਾ ਪੈਂਦਾ।
ਹੂੰ
ਅਗਲਾ ਕਹਿੰਦਾ ਵੀ ਯਾਰ 2000 ਰੁਪਏ ਵੱਧ ਹੀ ਲੈ ਲਈ ਤੂੰ, ਵੀ ਸਾਰਾ ਕੁਛ ਵਿੱਚ ਹੀ ਕਰ, ਵਿੱਚ ਹੀ ਤੇਰੀ ਟੈਨਸ਼ਨ ਹੈ, ਤੇ ਹੀ ਚੱਕ ਕੇ ਲਿਆਉਣਾ।
ਹੂੰ, ਉਹ ਸਾਰੀ ਸੋਨੂੰ ਕਰਨਾ ਪੈਂਦਾ ਹੈਗਾ। ਅੱਛਾ, ਵਿੱਚ ਲੋਕ ਕਹਿੰਦੇ ਨੇ ਬਾਈ ਜੀ ਅਸੀਂ ਖੇਤ 'ਚ ਟੈਂਟ ਲਾਉਣਾ ਹੈਗਾ, ਵੀ ਸਾਨੂੰ ਪੈਲਸ ਵਰਗਾ ਬਣਾ ਦਿਓ, ਉੱਦਾਂ ਪੈਲਸ ਵਰਗਾ ਹੀ ਬਣਾ ਦਿੰਦੇ ਹੋਗੇ।
ਬਣ ਜਾਂਦੇ। ਵਾਹ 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 ਜੀ ਵਾਹ,
ਸੋ ਤੁਹਾਡੇ ਕੋਲੇ ਵੀਡੀਓ ਹੈਗੀਆਂ ਨੇ ਬਣੀਆਂ ਹੋਈਆਂ?
ਵੀਡੀਓ ਹੈਗੀਆਂ ਨੇ ਮੈਂ।
ਹਾਂ, ਤੁਸੀਂ ਮੈਨੂੰ ਵੀਡੀਓ ਦਿਓ ਤੇ ਉਹ ਵੀਡੀਓ ਤੁਹਾਡੀਆਂ ਅਸੀਂ ਵਿੱਚ ਇਹਦੇ 'ਚ ਲਾ ਕੇ ਦਿਖਾਵਾਂਗੇ ਵੀ ਇਸ ਤਰ੍ਹਾਂ ਦਾ ਬਣਦਾ ਹੈਗਾ। ਉਹ ਸਾਨੂੰ ਬਾਅਦ 'ਚ ਦੇ ਦਿਓ ਵੀਡੀਓ, ਕੋਈ ਗੱਲ ਨਹੀਂ।
ਅੱਛਾ, ਉਹ ਸਾਰਾ ਕੁਛ ਕਰਨਾ ਪੈਂਦਾ, ਉਹ ਕਰਨਾ ਪੈਂਦਾ।
ਹਾਂ, ਉਹ ਕਰਨਾ ਪੈਂਦਾ ਹੈਗਾ।
ਜਿਵੇਂ ਅਗਲੇ ਦੀ ਹਰ ਇੱਕ ਦੀ ਅੱਡੋ ਅੱਡ ਨਾ ਖੁਆਇਸ਼ ਹੁੰਦੀ ਹੈ।
ਹਾਂ ਹਾਂ,
ਅਗਲਾ ਕਹਿੰਦਾ ਬਾਈ ਚੁੰਨੀ ਖਿੱਚਣੀ ਹੈ, ਬਾਈ ਝੂਮਰ ਵਾਲਾ ਟੈਂਟ ਲਾਉਣਾ ਹੈ, ਬਾਈ ਪੈਲਸ ਬਣਾਉਣਾ ਹੈ। ਅਗਲਾ ਕਹਿੰਦਾ ਬਾਈ ਪੈਸੇ ਦੀ ਕੋਈ ਦਿੱਕਤ ਨਹੀਂ, ਪੈਸੇ ਜਿੰਨੇ ਮਰਜ਼ੀ, ਪਰ ਪੈਲਸ ਬਣਾ ਦੇਣਾ।
ਠੀਕ ਹੈ।
ਫਿਰ ਉਹ ਹਾਂ, ਉਹ ਸਾਡੇ ਤੇ ਹੈ।
ਓਕੇ, ਇਸ ਤਰ੍ਹਾਂ ਬਣਾ ਦਿੰਦੇ ਹੋਗੇ। ਅੱਛਾ, ਠੀਕ ਹੈ।
ਫਿਰ ਪੈਲਸ ਬਣਾਵਾਂਗੇ ਜਦੋਂ ਹੁਣ ਅਗਲਾ ਪੈਸੇ ਦਿੰਦਾ।
ਅੱਛਾ, ਲੋਕ ਅੱਜ ਕੱਲ੍ਹ ਨਾ ਟੈਂਟ ਨਾ ਤਾਂ ਲੈ ਕੇ ਜਾਂਦੇ ਨੇ, ਨਾ ਛੱਡ ਕੇ ਜਾਂਦੇ ਨੇ। ਉਹ ਤੁਸੀਂ ਆਪ ਹੀ ਲਿਜਾਣਾ ਤੇ ਆਪ ਹੀ ਛੱਡਣਾ ਹੁੰਦਾ ਹੈਗਾ, ਤੁਹਾਡੀ ਆਪਦੀ ਜ਼ਿੰਮੇਵਾਰੀ ਹੈ।
ਆਪ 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 ਸਾਰਾ ਆਪਦੇ।
ਅੱਛਾ, ਜਿਹੜੇ ਕਿ ਗਲਾਸ ਟੁੱਟ ਗਿਆ, ਕੋਈ ਚਮਚਾ ਟੁੱਟ ਗਿਆ, ਪਲੇਟ ਟੁੱਟ ਗਈ, ਉਹ ਵੀ ਲੋਕ ਪਰੇਸ਼ਾਨ ਨੇ ਵੀ ਸਾਨੂੰ ਪੈਸੇ ਭਰਨੇ ਪੈਂਦੇ ਆ।
ਇਹ ਪਹਿਲਾਂ ਤਾਂ ਹੋ ਜਾਂਦਾ ਸੀਗਾ, ਜਿਵੇਂ ਖੇਤਾਂ ਖੂਤਾਂ ਜਾਂਦੇ ਸੀਗੇ ਉਦੋਂ ਹੋ ਜਾਂਦੀ ਇਹ ਕੰਮ, ਹੁਣ ਨਹੀਂ ਹੁੰਦਾ।
ਹਾਂ ਹਾਂ, ਹੂੰ, ਹੁਣ
ਹੁਣ ਤਾਂ ਅਗਲਾ ਫੁੱਟ ਟੁੱਟਾ, ਅਗਲਾ ਕਹਿੰਦਾ ਤੂੰ ਯਾਰ ਬਸ 1000 ਰੁਪਇਆ ਵੀ ਮਾਰ ਕੇ ਹੁਣੀ ਵੱਧ ਲੈ ਲੈ, ਪਰ ਸਾਰਾ ਕੁਛ ਤੇਰਾ ਹੀ ਹੈ, ਫੁੱਟੇ ਸਾਰਾ, ਹਾਂ ਸਾਰਾ ਕੁਛ ਤੇਰਾ ਹੀ ਹੈ, ਵੀ ਸਾਡਾ ਨਹੀਂ ਕੁਛ ਵੀ ਹੈਗਾ।
ਅੱਛਾ ਅੱਛਾ ਅੱਛਾ, ਐਂ ਨਿਬੇੜਦੇ ਲੋਕ ਹੁਣ। ਠੀਕ ਹੈ, ਵੀ ਕੁਛ ਮਰਜ਼ੀ ਫੁੱਟੇ ਕੁਛ ਹੋਵੇ।
ਅਸੀਂ ਤਾਂ ਨਵੇਂ ਪਾ ਕੇ ਜਾਣੇ ਨੇ, ਨਵੇਂ ਪਾ ਕੇ ਆਉਣੇ ਨੇ, ਤੇਰਾ ਖੋਇਆ ਗਿਆ ਤੇਰਾ।
ਹੂੰ, ਅੱਛਾ, ਠੀਕ ਹੈ। ਅੱਛਾ, ਇੱਕ ਹੋਰ ਮੈਂ ਪੁੱਛਣਾ ਹੈਗਾ, ਲਾਸਟ ਸਵਾਲ ਹੈ। ਜਿਵੇਂ ਹੁਣ ਲੋਕ ਬੈਟਰਾਂ ਨੂੰ ਕਹਿੰਦੇ ਨੇ ਬੈਟਰ ਸਾਫ਼ ਸਫਾਈ ਨਹੀਂ ਰੱਖਦੇ ਹੈਗੇ, ਇਹਨਾਂ ਦੇ ਵਰਦੀ ਹੋਣੀ ਚਾਹੀਦੀ ਹੈਗੀ, ਆਹ ਬੂਟ ਸੂਟ।
ਇਹ ਵੀ ਮੈਂ ਤੁਹਾਨੂੰ ਦੱਸਦਾ, ਇੱਕ ਤਾਂ ਜੀ ਵੇਟਰ ਤੁਸੀਂ ਐਂ ਲਓ 400 ਚ ਮਿਲ ਰਿਹਾ, ਜਿਹਨੂੰ ਆਪਾਂ 400 ਰੁਪਏ ਦੇਵਾਂਗੇ, ਉਹ ਤਾਂ ਫਿਰ ਜਿਹੜੇ ਕੱਪੜੇ ਆਪਣੇ ਆਪ ਨੇ ਉਵੇਂ ਪਹਿਨਗੇ, ਹਨਾ।
ਹਾਂ ਹਾਂ, ਹੂੰ, ਉਹੀ ਪਾਉਂਦਾ ਹੈਗਾ।
ਇੱਕ ਬੰਦਾ ਕਹਿੰਦਾ ਬਾਈ ਵੇਟਰ ਦਿਹਾੜੀ ਕਿੰਨੀ ਹੈ, ਵਰਦੀ ਪਾ ਕੇ, ਉਹ ਹੁਣ 700 ਵੀ ਚੱਲ ਰਹੀ ਹੈ, 600 ਵੀ ਚੱਲ ਰਹੀ ਹੈ, ਨੇਪਾਲੀ ਦੇ ਹਿਸਾਬ ਨਾਲ 1000 ਰੁਪਏ ਵੀ ਚੱਲ ਰਹੀ ਹੈ ਜੇ।
ਵਰਦੀ। ਹੂੰ ਹੂੰ, ਓਕੇ ਓਕੇ ਓਕੇ। ਜਿਵੇਂ ਕੋਈ ਕਹਿੰਦਾ ਵੀ ਸਾਨੂੰ ਨੇਪਾਲੀ ਸਿਸਟਮ ਚਾਹੀਦਾ ਹੈ, ਕੋਈ ਚੀਨੀ ਸਿਸਟਮ ਚਾਹੀਦਾ ਹੈ।
ਬਸ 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 ਬਸ, ਅਗਲਾ ਕਹਿੰਦਾ ਪਤਾ ਲੱਗੇ ਵੀ ਹਾਂ ਬੰਦੇ ਹੈਗੇ ਨੇ, ਫਿਰ ਉਹ ਹਿਸਾਬ ਨਾਲ ਸਾਨੂੰ ਸਾਰਾ ਕੁਝ ਕਰਨਾ ਪੈਂਦਾ, ਦਿਹਾੜੀ ਵੀ ਦੱਸਣੀ ਪੈਂਦੀ ਹੈ, ਰੇਟ ਵੀ ਦੱਸਣਾ ਪੈਂਦਾ, ਸਾਰਾ ਕੁਝ।
ਹਾਂ, ਉੱਦਾਂ ਦਾ ਸਾਰਾ ਅਰੇਂਜ ਕਰ ਦਿੰਦੇ ਹੋਗੇ ਤੁਸੀਂ।
ਟਾਈਆਂ ਲਾ ਕੇ, ਹੋਰ ਸਾਰਾ ਕੁਝ ਲਾ ਕੇ, ਜਿਵੇਂ ਆਪ ਲਾ ਕੇ, ਮਾਸਕ ਮੂਸਕ ਲਾ ਕੇ, ਅਗਲਾ ਕਹਿੰਦੇ ਵਿੱਚ ਜਿਵੇਂ ਵਧੀਆ ਪ੍ਰੋਗਰਾਮ ਆਉਂਦੇ ਨੇ, ਫਿਰ ਸਾਰਾ ਕੁਝ ਕਰਨਾ ਪੈਂਦਾ ਜੀ।
ਠੀਕ ਹੈ। ਓਕੇ, ਠੀਕ ਹੈ। ਓਕੇ ਜੀ, ਚਲੋ ਲਾਸਟ ਤੇ ਹੁਣ ਤੁਹਾਡਾ ਆਹੀ ਮੋਬਾਈਲ ਨੰਬਰ ਹੈਗਾ?
ਹਾਂਜੀ।
ਇੱਕ ਵਾਰੀ ਮਾੜਾ ਜਿਹਾ ਬੋਲ ਦਿਓ, ਮੋਬਾਈਲ ਨੰਬਰ ਕਿੰਨਾ ਹੈਗਾ?
98035 59784।
ਠੀਕ ਹੈ। ਤੁਹਾਨੂੰ ਫੋਨ ਕਰਨ ਦਾ ਸਮਾਂ ਕੈ ਵਜੇ ਦੇਵੇ ਅਗਲਾ, ਕਦੋਂ ਕਰੇ ਕਿ ਕਦੋਂ ਵੀ ਕਰ ਸਕਦੇ ਨੇ?
ਹਾਂਜੀ। ਜਦੋਂ ਮਰਜ਼ੀ, ਸਾਡੇ ਤਾਂ ਦੁਕਾਨਾਂ ਨੇ ਜਿਹੜਾ ਸਾਰਾ ਰਾਤ ਨੂੰ ਅੱਧੀ ਰਾਤ ਉੱਠ ਕੇ ਆਉਣਾ ਪੈ ਜਾਂਦਾ ਹੈ, ਗਾਹਕ ਆ ਜਾਂਦਾ ਟੈਂਟ ਮੁਲਾਜ਼ਮ ਹੁਣ ਸੀਜ਼ਨ ਚੱਲ ਰਿਹਾ, ਸੀਜ਼ਨ ਉੱਪਰ ਦੀ ਜਦੋਂ ਤੇ ਕੰਮ ਗਏ ਹੋਏ, ਸਮਾਨ ਘੱਟ ਹੈ ਜੀ, ਗਿਆ ਹੋਇਆ, ਗਿਆ ਹੋਇਆ ਸਮਾਨ।
ਠੀਕ ਹੈ। ਅੱਛਾ, ਤੁਹਾਡੇ ਮੁਲਾਜ਼ਮ ਉਰੇ ਦਿਖ ਨਹੀਂ ਰਹੇ, ਮੁਲਾਜ਼ਮ ਸੀਜ਼ਨ ਚੱਲ ਰਿਹਾ ਹੈ, ਗਏ ਹੋਏ ਨੇ, ਤਾਂਹੀਓ ਮੈਨੂੰ ਸਮਾਨ ਵੀ ਥੋੜਾ ਜਿਹਾ ਘੱਟ ਲੱਗੀ ਜਾਂਦਾ ਹੈਗਾ, ਹਨਾ? ਗਿਆ ਹੋਏ ਆ ਪ੍ਰੋਗਰਾਮਾਂ ਤੇ।
ਤੁਸੀਂ ਐਂ ਲਾਓ ਜੀ 500-600 ਬੰਦੇ ਦਾ ਸਮਾਨ ਗਿਆ ਹੋਇਆ।
ਅੱਛਾ, ਆਹ ਖਿੰਡਣ ਖੜਿਆਉਣ ਜੀ ਪਈ ਹੈ, ਇਹ ਵੀ ਮੈਨੂੰ ਲੱਗਦਾ ਆਈ ਹੋਇਆ ਕਿਤੋਂ।
ਇਹ ਤੈਹਾਂ ਤੂਹਾ ਲਾਉਣ ਵਾਲਾ ਆ, ਹੁਣ ਇੱਕ ਗੇੜਾ ਲਾ ਕੇ ਗਏ ਨੇ, ਦੂਜੇ ਗੇੜੇ ਹੁਣ ਗਏ ਹੋਏ ਨੇ, ਲੈਣ ਗਏ ਹੋਏ ਨੇ ਸਮਾਨ।
ਹਾਂ, ਅੱਛਾ, ਠੀਕ ਹੈ।
ਇਹ ਚੀਜ਼ਾਂ।
ਚਲੋ ਠੀਕ ਹੈ ਮਿੱਤਰ ਪਿਆਰਿਓ, ਜਰੂਰ ਮਾਨਕ ਬਾਈ ਨਾਲ ਸੰਪਰਕ ਕਰਿਓ। ਸੁਨਾਮ ਸ਼ਹਿਰ ਹੈ, ਰਵਿਦਾਸਪੁਰਾ ਟਿੱਬੀ ਹੈ, ਜ਼ਿਲ੍ਹਾ ਸੰਗਰੂਰ ਹੈ। ਕਿਤੋਂ ਦਾ ਵੀ ਹੈ ਪ੍ਰੋਗਰਾਮ, ਫੰਕਸ਼ਨ ਹੈ, ਵਿਆਹ ਸ਼ਾਦੀ ਦਾ, ਕੋਈ ਪਾਰਟੀ ਦਾ, ਕਿਸੇ ਵੀ ਤਰ੍ਹਾਂ ਦਾ ਹੈਗਾ, ਤਾਂ ਇਹਨਾਂ ਨਾਲ ਜਰੂਰ ਸੰਪਰਕ ਕਰਿਓ।